ਜੇਕਰ ਤੁਸੀਂ ਵੀ ਕਿਸੇ ਹੋਟਲ ਦੇ ਵਿੱਚ ਠਹਿਰਦੇ ਹੋ ਤਾਂ ਪਾਣੀ ਦੀ ਬੋਤਲ ਬੈੱਡ ਦੇ ਹੇਠਾਂ ਸੁੱਟਣਾ ਨਾ ਭੁੱਲਣਾ। ਤੁਸੀਂ ਕਹਿੰਦੇ ਹੋਵੋਗੇ ਕਿ ਇਹ ਗੱਲ ਕਿਉਂ ਕਹਿ ਰਹੇ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਇਸ ਪਿੱਛੇ ਵਜ੍ਹਾ। ਕਦੇ ਛੁੱਟੀਆਂ ਦੌਰਾਨ ਅਤੇ ਕਦੇ ਕਿਸੇ ਹੋਰ ਕਾਰਨ ਕਰਕੇ ਲਗਭਗ ਸਾਰਿਆਂ ਨੂੰ ਹੋਟਲ ਵਿੱਚ ਰਹਿਣਾ ਪੈਂਦਾ ਹੈ। ਅਜਿਹੀ ਸਥਿਤੀ 'ਚ ਜੋ ਗੱਲ ਧਿਆਨ ਵਿੱਚ ਰਹਿੰਦੀ ਉਹ ਹੈ ਬਾਹਰ ਰਹਿੰਦੀ ਹੈ ਤੁਹਾਡੀਆਂ ਸੁਰੱਖਿਆ। ਹੁਣ ਭਾਵੇਂ ਹੋਟਲ ਪੰਜ ਤਾਰਾ ਹੋਵੇ, ਪਰ ਸੁਰੱਖਿਆ ਨੂੰ ਲੈ ਕੇ ਸਵਾਲ ਹਮੇਸ਼ਾ ਉੱਠਦੇ ਰਹਿੰਦੇ ਨੇ। ਹੋਟਲ ਦਾ ਕਮਰਾ ਬੁੱਕ ਕਰਵਾਉਣ ਤੋਂ ਬਾਅਦ ਮਨ ਵਿੱਚ ਸ਼ੱਕ ਪੈਦਾ ਹੁੰਦਾ ਹੈ ਕਿ ਕਿਸੇ ਅਣਜਾਣ ਥਾਂ 'ਤੇ ਸਭ ਕੁਝ ਠੀਕ ਹੋਵੇਗਾ ਜਾਂ ਨਹੀਂ, ਕਿ ਕਿਤੇ ਕੋਈ ਗੁਪਤ ਕੈਮਰੇ ਤਾਂ ਨਹੀਂ ਜਾਂ ਕੋਈ ਸਾਡੀ ਜਾਸੂਸੀ ਤਾਂ ਨਹੀਂ ਕਰ ਰਿਹਾ। ਲਗਭਗ ਹਰ ਕਿਸੇ ਨੂੰ ਇਸੇ ਤਰ੍ਹਾਂ ਦੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੋਟਲਾਂ ਦੇ ਕਮਰਿਆਂ ਵਿੱਚ ਲੱਗੇ ਕੈਮਰਿਆਂ ਤੋਂ ਕਈ ਲੋਕ ਪਰੇਸ਼ਾਨ ਹਨ। ਖਾਸ ਤੌਰ 'ਤੇ ਔਰਤਾਂ ਦੇ ਮਾਮਲੇ 'ਚ ਸੁਰੱਖਿਆ ਇੰਨੀ ਜ਼ਰੂਰੀ ਹੈ ਕਿ ਉਹ ਹਰ ਗੱਲ ਤੋਂ ਸੁਚੇਤ ਰਹਿਣ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਡੱਚ ਏਅਰਲਾਈਨਸ ਨੇ ਫਲਾਈਟ ਅਟੈਂਡੈਂਟ ਐਸਟਰ ਸਟ੍ਰੇਸ ਨੇ ਸੋਸ਼ਲ ਮੀਡੀਆ 'ਤੇ ਕੁਝ ਯਾਤਰਾ ਸੁਰੱਖਿਆ ਟਿਪਸ ਸਾਂਝੇ ਕੀਤੇ ਹਨ। ਉਸਨੇ ਆਪਣੇ ਤਜਰਬੇ ਤੋਂ ਕਿਹਾ ਕਿ ਜੇਕਰ ਤੁਸੀਂ ਇਹ ਹੈਕ ਯਾਦ ਰੱਖੋਗੇ ਤਾਂ ਤੁਸੀਂ ਹੋਟਲ ਵਿੱਚ ਸੁਰੱਖਿਅਤ ਰਹੋਗੇ। ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ। ਐਸਟਰ ਦੇ ਅਨੁਸਾਰ ਜਿਵੇਂ ਹੀ ਤੁਸੀਂ ਕਿਸੇ ਹੋਟਲ ਦੇ ਕਮਰੇ ਵਿੱਚ ਦਾਖਲ ਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਬੈੱਡ ਦੇ ਹੇਠਾਂ ਪਾਣੀ ਦੀ ਬੋਤਲ ਸੁੱਟਣੀ ਚਾਹੀਦੀ ਹੈ। ਇਹ ਕੰਮ ਤੁਹਾਡੀ ਸੁਰੱਖਿਆ ਲਈ ਹੈ। ਹੁਣ ਗੱਲ ਇਹ ਹੈ ਕਿ ਬੈੱਡ ਹੇਠਾਂ ਬੋਤਲ ਦਾ ਸੁੱਟਣਾ ਕੋਈ ਸੁਰੱਖਿਆ ਨਾਲ ਕਿਸ ਤਰੀਕੇ ਦਾ ਸੰਬੰਧ ਹੈ। ਦਰਅਸਲ ਪਾਣੀ ਦੀ ਬੋਤਲ ਬੈੱਡ ਦੇ ਹੇਠਾਂ ਸੁੱਟਣ ਨਾਲ ਪਤਾ ਲੱਗ ਜਾਵੇਗਾ ਕਿ ਉੱਥੇ ਕੋਈ ਲੁਕਿਆ ਤਾਂ ਨਹੀਂ ਹੈ, ਕੋਈ ਹੈ ਤਾਂ ਨਹੀਂ। ਜੇਕਰ ਹੇਠਾਂ ਕੋਈ ਨਹੀਂ ਹੈ ਤਾਂ ਪਾਣੀ ਦੀ ਬੋਤਲ ਬਾਹਰ ਆ ਜਾਵੇਗੀ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉੱਥੇ ਕੁਝ ਗਲਤ ਨਹੀਂ ਹੈ। ਅਗਰ ਜੇ ਤੁਹਾਡੀ ਪਾਣੀ ਦੀ ਬੋਤਲ ਬਾਹਰ ਨਹੀਂ ਆਉਂਦੀ ਤਾਂ ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਤੁਰੰਤ ਕਮਰਾ ਛੱਡ ਦੇਣਾ ਚਾਹੀਦਾ ਹੈ। ਐਸਟਰ ਨੇ ਕੁਝ ਹੋਰ ਤਰਕੀਬਾਂ ਦੱਸੀਆਂ। ਉਸਨੇ ਦੱਸਿਆ ਕਿ ਜਦੋਂ ਉਹ ਹੋਟਲ ਦੇ ਕਮਰੇ ਵਿੱਚ ਹੁੰਦਾ ਹੈ ਤਾਂ ਉਹ ਆਪਣੇ ਜੁੱਤੇ ਉਤਾਰ ਕੇ ਲਾਕਰ ਵਿੱਚ ਰੱਖਦਾ ਹੈ। ਇਸ ਦੇ ਪਿੱਛੇ ਇੱਕ ਦਿਲਚਸਪ ਕਾਰਨ ਹੈ। ਉਹਨਾਂ ਦੱਸਿਆ ਹੈ ਕਿ ਕਈ ਵਾਰ ਲੋਕ ਕੋਈ ਜ਼ਰੂਰੀ ਸਮਾਨ ਆਪਣਾ ਲੋਕਰ ਦੇ ਵਿੱਚ ਰੱਖ ਦਿੰਦੇ ਨੇ ਤੇ ਬਾਹਰ ਨਿਕਲਣ ਦੇ ਸਮੇਂ ਉਸ ਨੂੰ ਕੱਢਣਾ ਭੁੱਲ ਜਾਂਦੇ ਨੇ, ਕਿਉਂਕਿ ਤੁਸੀਂ ਬਿਨਾਂ ਜੁੱਤੀਆਂ ਦੇ ਬਾਹਰ ਨਹੀਂ ਜਾ ਸਕਦੇ। ਜੇਕਰ ਜੁੱਤੀ ਲੋਕਰ ਵਿੱਚ ਹੈ ਤਾਂ ਲੋਕਰ ਨੂੰ ਖੋਲ੍ਹਿਆ ਜਾਵੇ ਅਤੇ ਜਾਂਚ ਕੀਤੀ ਜਾਵੇਗੀ। ਇਸੇ ਤਰ੍ਹਾਂ ਤੁਹਾਡਾ ਕੀਮਤੀ ਸਮਾਨ ਪਿੱਛੇ ਨਹੀਂ ਰਹੇਗਾ। ਇਸੇ ਤਰ੍ਹਾਂ ਦੀ ਹੋਰ ਦਿਲਚਸਪ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਦੇਖਦੇ ਰਹੋ GKR TV। ਜੇਕਰ ਤੁਸੀਂ ਵੀ ਕਿਸੇ ਹੋਟਲ ਦੇ ਵਿੱਚ ਠਹਿਰਦੇ ਹੋ ਤਾਂ ਪਾਣੀ ਦੀ ਬੋਤਲ ਬੈੱਡ ਦੇ ਹੇਠਾਂ ਸੁੱਟਣਾ ਨਾ ਭੁੱਲਣਾ। ਤੁਸੀਂ ਕਹਿੰਦੇ ਹੋਵੋਗੇ ਕਿ ਇਹ ਗੱਲ ਕਿਉਂ ਕਹਿ ਰਹੇ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਇਸ ਪਿੱਛੇ ਵਜ੍ਹਾ। ਕਦੇ ਛੁੱਟੀਆਂ ਦੌਰਾਨ ਅਤੇ ਕਦੇ ਕਿਸੇ ਹੋਰ ਕਾਰਨ ਕਰਕੇ ਲਗਭਗ ਸਾਰਿਆਂ ਨੂੰ ਹੋਟਲ ਵਿੱਚ ਰਹਿਣਾ ਪੈਂਦਾ ਹੈ। ਅਜਿਹੀ ਸਥਿਤੀ 'ਚ ਜੋ ਗੱਲ ਧਿਆਨ ਵਿੱਚ ਰਹਿੰਦੀ ਉਹ ਹੈ ਬਾਹਰ ਰਹਿੰਦੀ ਹੈ ਤੁਹਾਡੀਆਂ ਸੁਰੱਖਿਆ। ਹੁਣ ਭਾਵੇਂ ਹੋਟਲ ਪੰਜ ਤਾਰਾ ਹੋਵੇ, ਪਰ ਸੁਰੱਖਿਆ ਨੂੰ ਲੈ ਕੇ ਸਵਾਲ ਹਮੇਸ਼ਾ ਉੱਠਦੇ ਰਹਿੰਦੇ ਨੇ। ਹੋਟਲ ਦਾ ਕਮਰਾ ਬੁੱਕ ਕਰਵਾਉਣ ਤੋਂ ਬਾਅਦ ਮਨ ਵਿੱਚ ਸ਼ੱਕ ਪੈਦਾ ਹੁੰਦਾ ਹੈ ਕਿ ਕਿਸੇ ਅਣਜਾਣ ਥਾਂ 'ਤੇ ਸਭ ਕੁਝ ਠੀਕ ਹੋਵੇਗਾ ਜਾਂ ਨਹੀਂ, ਕਿ ਕਿਤੇ ਕੋਈ ਗੁਪਤ ਕੈਮਰੇ ਤਾਂ ਨਹੀਂ ਜਾਂ ਕੋਈ ਸਾਡੀ ਜਾਸੂਸੀ ਤਾਂ ਨਹੀਂ ਕਰ ਰਿਹਾ। ਲਗਭਗ ਹਰ ਕਿਸੇ ਨੂੰ ਇਸੇ ਤਰ੍ਹਾਂ ਦੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੋਟਲਾਂ ਦੇ ਕਮਰਿਆਂ ਵਿੱਚ ਲੱਗੇ ਕੈਮਰਿਆਂ ਤੋਂ ਕਈ ਲੋਕ ਪਰੇਸ਼ਾਨ ਹਨ। ਖਾਸ ਤੌਰ ਤੇ ਔਰਤਾਂ ਦੇ ਮਾਮਲੇ 'ਚ ਸੁਰੱਖਿਆ ਇੰਨੀ ਜ਼ਰੂਰੀ ਹੈ ਕਿ ਉਹ ਹਰ ਗੱਲ ਤੋਂ ਸੁਚੇਤ ਰਹਿਣ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਡੱਚ ਏਅਰਲਾਈਨਸ ਨੇ ਫਲਾਈਟ ਅਟੈਂਡੈਂਟ ਐਸਟਰ ਸਟ੍ਰੇਸ ਨੇ ਸੋਸ਼ਲ ਮੀਡੀਆ ਤੇ ਕੁਝ ਯਾਤਰਾ ਸੁਰੱਖਿਆ ਟਿਪਸ ਸਾਂਝੇ ਕੀਤੇ ਹਨ। ਉਸਨੇ ਆਪਣੇ ਤਜਰਬੇ ਤੋਂ ਕਿਹਾ ਕਿ ਜੇਕਰ ਤੁਸੀਂ ਇਹ ਹੈਕ ਯਾਦ ਰੱਖੋਗੇ ਤਾਂ ਤੁਸੀਂ ਹੋਟਲ ਵਿੱਚ ਸੁਰੱਖਿਅਤ ਰਹੋਗੇ। ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ। ਐਸਟਰ ਦੇ ਅਨੁਸਾਰ ਜਿਵੇਂ ਹੀ ਤੁਸੀਂ ਕਿਸੇ ਹੋਟਲ ਦੇ ਕਮਰੇ ਵਿੱਚ ਦਾਖਲ ਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਬੈੱਡ ਦੇ ਹੇਠਾਂ ਪਾਣੀ ਦੀ ਬੋਤਲ ਸੁੱਟਣੀ ਚਾਹੀਦੀ ਹੈ। ਇਹ ਕੰਮ ਤੁਹਾਡੀ ਸੁਰੱਖਿਆ ਲਈ ਹੈ। ਹੁਣ ਗੱਲ ਇਹ ਹੈ ਕਿ ਬੈੱਡ ਹੇਠਾਂ ਬੋਤਲ ਦਾ ਸੁੱਟਣਾ ਕੋਈ ਸੁਰੱਖਿਆ ਨਾਲ ਕਿਸ ਤਰੀਕੇ ਦਾ ਸੰਬੰਧ ਹੈ? ਦਰਅਸਲ ਪਾਣੀ ਦੀ ਬੋਤਲ ਬੈੱਡ ਦੇ ਹੇਠਾਂ ਸੁੱਟਣ ਨਾਲ ਪਤਾ ਲੱਗ ਜਾਵੇਗਾ ਕਿ ਉੱਥੇ ਕੋਈ ਲੁਕਿਆ ਤਾਂ ਨਹੀਂ ਹੈ, ਕੋਈ ਹੈ ਤਾਂ ਨਹੀਂ। ਜੇਕਰ ਹੇਠਾਂ ਕੋਈ ਨਹੀਂ ਹੈ ਤਾਂ ਪਾਣੀ ਦੀ ਬੋਤਲ ਬਾਹਰ ਆ ਜਾਵੇਗੀ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉੱਥੇ ਕੁਝ ਗਲਤ ਨਹੀਂ ਹੈ। ਅਗਰ ਜੇ ਤੁਹਾਡੀ ਪਾਣੀ ਦੀ ਬੋਤਲ ਬਾਹਰ ਨਹੀਂ ਆਉਂਦੀ ਤਾਂ ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਤੁਰੰਤ ਕਮਰਾ ਛੱਡ ਦੇਣਾ ਚਾਹੀਦਾ ਹੈ। ਐਸਟਰ ਨੇ ਕੁਝ ਹੋਰ ਤਰਕੀਬਾਂ ਦੱਸੀਆਂ। ਉਸਨੇ ਦੱਸਿਆ ਕਿ ਜਦੋਂ ਉਹ ਹੋਟਲ ਦੇ ਕਮਰੇ ਵਿੱਚ ਹੁੰਦਾ ਹੈ ਤਾਂ ਉਹ ਆਪਣੇ ਜੁੱਤੇ ਉਤਾਰ ਕੇ ਲਾਕਰ ਵਿੱਚ ਰੱਖਦਾ ਹੈ। ਇਸ ਦੇ ਪਿੱਛੇ ਇੱਕ ਦਿਲਚਸਪ ਕਾਰਨ ਹੈ। ਉਹਨਾਂ ਦੱਸਿਆ ਹੈ ਕਿ ਕਈ ਵਾਰ ਲੋਕ ਕੋਈ ਜ਼ਰੂਰੀ ਸਮਾਨ ਆਪਣਾ ਲੋਕਰ ਦੇ ਵਿੱਚ ਰੱਖ ਦਿੰਦੇ ਨੇ ਤੇ ਬਾਹਰ ਨਿਕਲਣ ਦੇ ਸਮੇਂ ਉਸ ਨੂੰ ਕੱਢਣਾ ਭੁੱਲ ਜਾਂਦੇ ਨੇ, ਕਿਉਂਕਿ ਤੁਸੀਂ ਬਿਨਾਂ ਜੁੱਤੀਆਂ ਦੇ ਬਾਹਰ ਨਹੀਂ ਜਾ ਸਕਦੇ। ਜੇਕਰ ਜੁੱਤੀ ਲੋਕਰ ਵਿੱਚ ਹੈ ਤਾਂ ਲੋਕਰ ਨੂੰ ਖੋਲ੍ਹਿਆ ਜਾਵੇ ਅਤੇ ਜਾਂਚ ਕੀਤੀ ਜਾਵੇਗੀ। ਇਸੇ ਤਰ੍ਹਾਂ ਤੁਹਾਡਾ ਕੀਮਤੀ ਸਮਾਨ ਪਿੱਛੇ ਨਹੀਂ ਰਹੇਗਾ। ਇਸੇ ਤਰ੍ਹਾਂ ਦੀ ਹੋਰ ਦਿਲਚਸਪ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਦੇਖਦੇ ਰਹੋ GKR TV।